ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜੋ ਵੀ ਦਰਸ਼ਕ ਵੀਰੋ, ਤੁਹਾਡੇ ਵਾਸਤੇ ਆਪਾਂ ਮਰੂਤੀ ਲੈ ਕੇ ਆਏ ਹਾਂ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਕਿਹੜਾ ਮਾਡਲ ਆ ਬਾਈ ਜੀ?
ਛੇ ਮਾਡਲ ਬਾਈ, ਪੰਜਾਬ ਨੰਬਰ, ਦੂਜੇ ਨਾਲ।
ਦੂਜੇ ਨਾਂ ਦੀ ਹੈ, ਦੋ ਹਜ਼ਾਰ ਛੇ ਮਾਡਲ ਆ ਦਰਸ਼ਕ ਵੀਰੋ, ਪੰਜਾਬ ਨੰਬਰ ਪੀ ਬੀ ਜ਼ੀਰੋ ਦਸ ਲੁਧਿਆਣੇ ਦਾ ਨੰਬਰ ਹੈ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ, ਓਕੇ ਗੱਲਬਾਤ ਆ, ਪੂਰੀ ਸੋਹਣੀ ਹੈ ਗੱਡੀ ਬਾਈ, ਦੋ ਹਜ਼ਾਰ ਛੇ ਮਾਡਲ। ਪਾਸਿੰਗ ਵਗੈਰਾ ਬਾਈ ਗੱਡੀ ਦੀ?
ਪਾਸਿੰਗ ਇਹਦੀ ਬਾਈ ਨੇ ਇੱਕੀ ਤੱਕ ਕਰਾਈ ਸੀਗੀ, ਉਹਦਾ ਕਰਵਾਈ ਵੀ ਨਹੀਂ ਆਪਾਂ ਨਾ, ਕਿਸੇ ਗੱਡੀ 'ਚ ਕੱਟੀ ਸੀ ਇਹ ਗੱਡੀ।
ਠੀਕ ਹੈ ਜੀ। ਓਕੇ ਜੀ।
ਏਸੀ ਤੇ ਹੀਟਰ ਇਹਦੇ 'ਚ ਹੁੰਦਾ ਨਹੀਂਗਾ, ਬੰਦੇ ਨੇ ਗਾਹਾਂ ਵਾਲੇ ਨੇ ਲਵਾਇਆ ਬਾਈ ਜੁਗਾੜ ਲਾ ਕੇ।
ਹਾਂਜੀ। ਓਕੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਟਾਇਰ ਇਹਦੇ ਮੂਹਰਲੇ, ਹਾਂ, ਟਾਇਰ ਜਮਾਂ ਨਵੇਂ ਨੇ।
ਹੀਟਰ ਮੰਨ ਲਓ ਹੈਗਾ ਜੀ। ਲਓ ਵੀ ਕਰਕੇ ਮੂਹਰਲੇ ਟਾਇਰ ਕਿੰਨੇ ਮੂਹਰਲੇ ਟਾਇਰ ਬਿਲਕੁਲ ਨਵੇਂ ਹੈਗੇ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਐਨ ਓਕੇ ਗੱਲਬਾਤ ਆ। ਮੈਟ ਮੂਟ ਸੀਟ ਕਵਰਾਂ ਤੇ ਵੀ ਨਿਗਾਹ ਮਰਾ ਦੀ ਗੁਰਭੇਜ ਵੀਰੇ, ਛੱਤ ਤੇ ਨਿਗਾਹ ਮਰਾ ਦੀ, ਪੂਰੀ ਸਾਫ਼ ਸੁਥਰੀ ਗੱਡੀ ਹੈਗੀ, ਪੂਰੀ ਸੋਹਣੀ ਗੱਡੀ ਆ, ਉਹੀ ਜੀ ਗੱਡੀ ਨਹੀਂ ਹੈਗੀ ਵੀ ਦਰਸ਼ਕ ਵੀਰੋ।
ਗੱਡੀ ਬਾਈ ਸਾਰੀ ਓਰੀਜਨਲ ਪੇਂਟ ਦੀ ਆ, ਸਾਰੇ ਸ਼ੀਸ਼ੇ ਨਾਲ ਦੇ ਆ, ਇਕੱਲਾ ਬ- ਅਗਲਾ ਛੱਡ ਕੇ।
ਅੱਛਾ ਜੀ। ਸ਼ੀਸ਼ੇ ਸਾਰੇ ਨਾਲ ਦੇ ਆ ਬਾਈ ਜੀ।
ਹਾਂ, ਡਿੱਗੀ ਬਿਲਕੁਲ ਨਵੀਂ ਆ।
ਠੀਕ ਹੈ ਜੀ।
ਆਪਾਂ ਵੈਸੇ ਕਹਿ ਨਹੀਂ ਸਕਦੇ ਕਿ ਅੜਤਾਲੀ ਹਜ਼ਾਰ ਮੇਰੇ ਹਿਸਾਬ ਨਾਲ ਇਹ ਓਰੀਜਨਲ ਚੱਲੀ ਆ ਜਿੰਨੀ ਕਿ ਸਫਾਈ ਆ। ਆਪਾਂ ਵਿੱਚ ਗੱਡੀ ਕੱਟੀ ਸੀਗੀ, ਇਕੱਲੀ ਡਰਾਈ ਕਲੀਨ ਰਬਿੰਗ ਕੀਤੀ ਆ ਤੇ ਇੰਜਨ ਵਗੈਰਾ ਓਕੇ ਆ।
ਠੀਕ ਹੈ ਜੀ। ਰੰਗ ਪੇਂਟ ਦੀ ਜੀ ਓਕੇ ਆ ਜਮਾ ਜੀ ਬਿਲਕੁਲ।
ਹਾਂ,
ਲੈ ਵੀ ਗੁਰਭੇਜ ਆ ਜਾ ਕਰ, ਟਾਇਰ ਤੇ ਮਰਾ ਦੇ ਨਿਗਾਹ, ਇੰਜਨ ਤੇ ਮਰਾ ਦੇ ਨਿਗਾਹ। ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਟਾਇਰਾਂ ਦੀ ਹਾਲਤ ਹੈਗੀ ਆ ਬਾਈ ਸੱਤਰ ਕੁ ਪੈਸੇ, ਪੂਰੀ ਸਾਫ਼ ਸੁਥਰੀ। ਹਾਂ ਬਾਈ, ਬਹੁਤ ਸਾਫ਼ ਸੁਥਰੀ ਆ। ਬੈਟਰੀ ਬਾਈ ਕੇਰਾ ਲਾਹੀ ਵੀ ਬਾਈ ਹੋਣਾ ਦੀ। ਬੈਟਰੀ ਬਾਈ ਜੀ ਨਵੀਂ ਆ ਕਿ ਪੁਰਾਣੀ?
ਇਹ ਆਪਾਂ ਨੂੰ ਬਾਈ, ਆਪਾਂ ਨੂੰ ਨਾ ਵੈਸੇ ਐਂ ਕਟਾ ਕੇ ਗਏ ਸੀਗੇ, ਆਪਾਂ ਇਹ ਬਿਆਲੀ ਹਜ਼ਾਰ ਦੀ ਕੱਟੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੈਟਰੀ ਜੇ ਬੰਦੇ ਨੇ ਨਵੀਂ ਰੱਖਣੀ ਆ, ਨਵੀਂ ਰੱਖ ਸਕਦਾ, ਆਪਾਂ ਸੈਕਿੰਡ ਹੈਂਡ ਬੈਟਰੀ ਰੱਖ ਕੇ ਕੇਰਾਂ ਗੱਡੀ ਬੰਦੇ ਨੂੰ ਚੱਲਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਇਹਦੀ ਥੋੜੀ ਜਿਹੀ ਸਟਾਰਟਿੰਗ ਦੀ ਪ੍ਰੋਬਲਮ ਸੀ, ਉਹ ਆਪਾਂ ਸੋਲਵ ਕਰਕੇ ਬਿਲਕੁਲ ਓਕੇ ਕਰਕੇ ਕਰ ਦਿੱਤੀ ਆ।
ਠੀਕ ਹੈ ਜੀ।
ਰੇਟ ਇਹਦਾ ਫਿਕਸ ਆ, ਨਾ ਤੁਹਾਡਾ ਮਾਣ ਤਾਣ ਨਾ ਸਾਡਾ ਆਪਦਾ ਮਾਣ ਤਾਣ, ਸਿਰਫ ਪੰਜਾਹ ਹਜ਼ਾਰ ਫਿਕਸ ਆ, ਛੇ ਮਾਡਲ, ਦੂਜੇ ਨਾਂ ਦੀ
ਹਾਂਜੀ, ਠੀਕ ਹੈ ਜੀ। ਅਭੀ ਦਰਸ਼ਕ ਵੀਰੋ, ਛੇ ਮਾਡਲ ਆ, ਦੂਜੇ ਨਾਂ ਦੀ ਆ, ਇੰਜਨ ਗੇਅਰ ਦੀ ਓਕੇ ਆ, ਏਸੀ ਹੀਟਰ ਹੀਟ ਬਾਈ ਆਉਂਦੀ ਨਹੀਂ ਹੈਗੀ, ਲਵਾਈ ਵੀ ਹੈਗੀ, ਗਾਰਡਮੈਂਟ ਕਰਾ ਕੇ ਹੀਟ ਵੀ ਚਾਲੂ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ।
ਜਮਾ।
ਬੈਟਰੀ ਤੁਹਾਨੂੰ ਪੁਰਾਣੀ ਦਿਖਾ ਕੇ ਦਿੱਤੀ, ਸਟਾਰਟਿੰਗ ਗੱਡੀ ਓਕੇ ਗੱਲਬਾਤ ਆ। ਬਾਈ ਉਹਨਾਂ ਨਾਲ ਸੰਪਰਕ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।